ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲੋਕਾਂ ਨਾਲ ਕੀਤੀਆਂ ਹੋਰ ਗਰੰਟੀਆਂ ਹੌਲੀ-ਹੌਲੀ ਸਮੇਂ ਅਨੁਸਾਰ ਪੂਰੀਆਂ ਕੀਤੀਆਂ ਜਾ ਰਹੀਆਂ ਹਨ। ਉਹ ਚਾਹੇ ਗਰੰਟੀਆਂ ਫਾਜ਼ਿਲਕਾ ਦੇ ਵਿਕਾਸ ਦੀਆਂ ਹੋਣ ਜਾਂ ਸਰਹੱਦੀ ਪਿੰਡਾਂ ਦੇ ਲੋਕਾਂ ਤੇ ਆਈ ਆਫਤ ਨੂੰ ਦੂਰ ਕਰਨ ਦੀਆਂ ਹੋਣ, ਚਾਹੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਤੇ ਫਾਜ਼ਿਲਕਾ ਨੂੰ ਤਰੱਕੀ ਦੇ ਲੀਹਾਂ ਤੇ ਲੈ ਕੇ ਜਾਣ ਦੀਆਂ ਹੋਣ। ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਫਾਜ਼ਿਲਕਾ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਇਆ ਜਾ ਰਿਹਾ ਹੈ। ਇਸੇ ਲੜੀ ਤਹਿਤ ਸਥਾਨਕ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਬੀਤੀ ਰਾਤ ਫਾਜ਼ਿਲਕਾ ਦੇ ਵਾਰਡ ਨੰਬਰ 23 ਵਿੱਚ ਬਣੇ ਰਾਏ ਸਿੱਖ ਕਮਿਊਨਿਟੀ ਹਾਲ, ਜਿਸ ਦੀ ਹਾਲਤ ਖਸਤਾ ਹੋ ਗਈ ਸੀ, ਲੋਕਾਂ ਦੀ ਮੰਗ ਤੇ ਉਹਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਅਤੇ ਉਸ ਦੇ ਨਵੀਨੀਕਰਨ ਲਈ 10 ਲੱਖ ਰੁਪਏ ਦੀ ਲਾਗਤ ਨਾਲ ਕੰਮ ਸ਼ੁਰੂ ਕਰਾਇਆ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਪਟਵਾਰੀ ਖਜ਼ਾਨ ਸਿੰਘ, ਨਗਰ ਕੌਂਸਲ ਇੰਚਾਰਜ ਸੁਨੀਲ ਮੈਨੀ, ਛਿੰਦਾ ਘੋਗਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਰਹੇ। ਇਸ ਮੌਕੇ ਬੋਲਦੇ ਹੋਏ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਫਾਜ਼ਿਲਕਾ ਦੇ ਲੋਕਾਂ ਨੇ ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਵਿਧਾਨ ਸਭਾ ਭੇਜਿਆ ਹੈ ਅਤੇ ਜੋ ਮਾਣ ਸਤਿਕਾਰ ਉਹਨਾਂ ਦੇ ਪਰਿਵਾਰ ਨੂੰ ਫਾਜ਼ਿਲਕਾ ਦੇ ਲੋਕਾਂ ਨੇ ਦਿੱਤਾ ਹੈ, ਉਸ ਨੂੰ ਮੰਨਦੇ ਹੋਏ ਫਾਜ਼ਿਲਕਾ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾ ਰਿਹਾ ਹੈ ਅਤੇ ਇਸੇ ਲੜੀ ਤਹਿਤ ਰਾਏ ਸਿੱਖ ਕਮਿਊਨਿਟੀ ਹਾਲ, ਜੋ ਕਿ ਵਾਰਡ ਨੰਬਰ 23 ਵਿੱਚ ਬਣਿਆ ਹੈ, ਦੇ ਹਾਲਾਤ ਜਰਜਰ ਹੋ ਗਏ ਸੀ। ਵਾਰਡ ਨੰਬਰ 23 ਦੇ ਲੋਕਾਂ ਦੇ ਬਸ਼ਿੰਦਿਆਂ ਦੇ ਕਹਿਣ ਤੇ ਇਸ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਅਤੇ ਫਾਜ਼ਿਲਕਾ ਦੇ ਵਿਕਾਸ ਵੀ ਸ਼ੁਰੂ ਕਰ ਦਿੱਤੇ ਗਏ ਹਨ ਅਤੇ ਜਲਦੀ ਹੀ ਹੋਰ ਕਰ ਦਿੱਤੇ ਜਾਣਗੇ। ਹੋਰ ਇਸ ਮੌਕੇ ਬੋਲਦੇ ਵਿਧਾਇਕ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਫਾਜ਼ਿਲਕਾ ਦੇ ਵਿੱਚ ਜੋ ਰਾਏ ਸਿੱਖ ਕਮਿਊਨਿਟੀ ਹਾਲ ਸ਼ਹਿਰ ਦੇ ਵਿੱਚ ਬਣਿਆ ਹੈ, ਵਾਰਡ ਨੰਬਰ 23 ਦੇ ਵਿੱਚ, ਉਹਦੀ ਜਿਹੜੀ ਹਾਲਤ ਜਿਹੜੀ ਬਹੁਤ ਹੀ ਖਰਾਬ ਹੋ ਚੁੱਕੀ ਸੀ। ਸਾਡੇ ਸ਼ਹਿਰ ਵਾਸੀਆਂ ਨੇ, ਵਾਰਡ ਵਾਸੀਆਂ ਨੇ ਡਿਮਾਂਡ ਕੀਤੀ ਕਿ ਇਹਨੂੰ ਜਿਹੜਾ ਦੁਬਾਰਾ ਨਵੇਂ ਸਿਰਿਓਂ ਇਹਦੀ ਜਿਹੜੀ ਰੈਨੋਵੇਸ਼ਨ ਕਰਾਈ ਜਾਵੇ ਔਰ ਇਸ ਕੰਮ ਦੀ ਸ਼ੁਰੂਆਤ ਅੱਜ ਅਸੀਂ ਸਾਰੇ ਵਾਰਡ ਵਾਸੀਆਂ ਨਾਲ ਮਿਲ ਕੇ ਕਰਵਾ ਰਹੇ ਹਾਂ ਔਰ ਤਕਰੀਬਨ 10 ਲੱਖ ਰੁਪਏ ਦੀ ਲਾਗਤ ਆਏਗੀ ਔਰ ਜਿਹੜਾ ਬੜਾ ਵਧੀਆ ਜਿਹੜਾ ਰਾਏ ਸਿੱਖ ਕਮਿਊਨਿਟੀ ਹਾਲ ਨੂੰ ਰੈਨੋਵੇਟ ਕਰਕੇ ਦੁਬਾਰਾ ਨਵੇਂ ਸਿਰਿਓਂ ਜਿਹੜਾ ਬਹੁਤ ਵਧੀਆ ਲੁੱਕ ਦੇ ਕੇ ਬਣਾਇਆ ਜਾਊਗਾ। ਔਰ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਵਾਰਡ ਵਾਸੀ ਨੇ, ਜਿਨ੍ਹਾਂ ਦੀ ਵੀ ਸਾਰੀ ਡਿਮਾਂਡ ਸੀ, ਸਾਰਿਆਂ ਨੂੰ ਵਧਾਈ ਦਿੰਦਾ। ਔਰ ਹੋਰ ਵੀ ਜਿਹੜੇ ਕੰਮ ਨੇ ਆਉਣ ਵਾਲੇ ਦਿਨਾਂ 'ਚ ਜਿਹੜੇ ਵਾਰਡ ਦੇ ਨੇ, ਉਹ ਵੀ ਅਸੀਂ ਸ਼ੁਰੂ ਕਰ ਰਹੇ ਹਾਂ। ਕੋਈ ਕਿਸੇ ਦਾ ਮਸਲਾ ਹੈ, ਕੋਈ ਵੀ ਪਰੇਸ਼ਾਨੀ ਹੈ, ਸਮੱਸਿਆ, ਹਰ ਇੱਕ ਦਾ ਹੱਲ ਕੀਤਾ ਜਾ ਰਿਹਾ ਹੈ ਔਰ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਇਹ ਜਿਹੜਾ ਕੰਮ ਹੈ, ਇਹ ਵੀ ਪੂਰਾ ਹੋ ਜਾਏਗਾ। ਜਿਹੜੇ ਹੋਰ ਵਾਰਡ ਵਾਸੀਆਂ ਨੇ ਕੰਮ ਕਹੇ ਨੇ, ਉਹ ਵੀ ਜਿਹੜੀ ਇੱਕ ਇੱਕ ਕਰਕੇ ਅਸੀਂ ਕੰਮ ਜਿਹੜੇ ਸ਼ੁਰੂਆਤ ਕਰ ਰਹੇ ਹਾਂ ਔਰ ਆਉਣ ਵਾਲੇ ਕੁਝ ਮਹੀਨੇ ਸਾਰੇ ਕੰਮ ਅਸੀਂ ਮੁਕੰਮਲ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।